ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਡੱਗੋ ਰਮਾਣੇ ਦੇ ਵਿੱਚ। ਡੱਗੋ ਰਮਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਤੋਂ 10 ਕੁ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਆ ਮਿੱਤਰੋ। ਡੱਗੋ ਰਮਾਣੇ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਕਹਿ ਸਕਦੇ ਆ ਜਿਸ ਦੇ ਘਰ ਦੇ ਵਿੱਚ ਮੈਂ ਮੌਜੂਦ ਆ। ਦੋ ਜਾਨਵਰ ਦਿਖਾਉਣੇ ਆ, ਡਿਟੇਲ ਆਪਾਂ ਨੂੰ ਜਗਸੀਰ ਬਾਈ ਨੇ ਦੇਣੀ ਇਹਨਾਂ ਜਾਨਵਰਾਂ ਦੀ ਮਿੱਤਰੋ। ਤੇ ਵੱਛੀਆਂ ਤੁਸੀਂ ਬਹੁਤ ਫੋਨ ਲਾਉਂਦੇ ਸੀ ਵੀ ਚਿੱਟੇ ਰੰਗ ਦੇ ਵਿੱਚ ਤੇ ਕਾਲੇ ਕੰਨ ਵਾਲੀ ਵੱਛੀ ਬੋਦੀ ਵਾਲੀ ਹੋਵੇ ਤਾਂ ਦੱਸੀ ਬਾਈ ਸਰਵੇ। ਲੈ ਵੀ ਮਿੱਤਰੋ ਚੱਕੋ, ਤੁਹਾਡੇ ਲਈ ਤੋਹਫਾ ਆ ਗਿਆ ਵਾ, ਖਰੀਦਣੀ ਤੁਸੀਂ ਆ। ਨੰਬਰ ਬਾਈ ਦਾ ਸਕਰੀਨ ਤੇ ਹੋਊਗਾ, ਸਿੱਧੀ ਗੱਲਬਾਤ ਤੁਹਾਡੀ ਮਾਲਕਾਂ ਨਾਲ ਹੋਊਗੀ, ਮੇਰਾ ਵਿੱਚ ਕੋਈ ਰੋਲ ਨਹੀਂ ਹੋਊਗਾ। ਆਓ ਮਿਲਦੇ ਆ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੀਰੇ?
ਠੀਕ ਆ ਬਾਈ, ਵਧੀਆ।
ਘਰ ਪਰਿਵਾਰ ਬਾਈ?
ਵਧੀਆ ਵਧੀਆ ਬਾਈ।
ਠੀਕ ਆ। ਜਗਸੀਰ ਬਾਈ, ਦੰਦੋਂ ਕਿਵੇਂ ਆ ਵੱਛੀ ਇਹ?
ਦੰਦੋਂ ਖੀਰੀ ਆ ਬਾਈ।
ਖੀਰੀ ਹੋਈ ਹੈ?
ਹਾਂ।
ਕੀ ਬਾਤ ਆ। ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਬਾਈ ਯਾਰ ਚੰਗੇ ਸੀਮਨ ਦੀ ਹੈ, ਪਤਾ ਨਹੀਂਗਾ
ਪਤਾ ਨਹੀਂ ਕਰ ਕਾਰਡ ਹੈ। ਓਕੇ, ਤੇ ਕਿੰਨਾ ਕੁ ਦੁੱਧ ਮਾਂ ਦਾ ਸੀ ਇਹਦੀ ਬਾਈ?
ਯਾਰ। ਬਾਈ 40-42 ਕਿਲੋ ਆਂਦੇ ਸੀਗੇ ਯਾਰ।
ਇਹਦੀ ਮਾਂ ਦਾ ਹੈ।
ਹਾਂ, ਪੂਰੀ ਚੰਗੇ ਤਾਂ ਨਵਾਈ ਨਹੀਂ ਗੀ ਬਾਈ ਯਾਰ ਕਰਕੇ ਇਹ ਤਾਂ ਵੇਲਾ ਸਾਹਮਣੇ ਨਾ, ਹਾਂ ਸਿੰਪਲ ਹੀ ਆ ਕੰਮ।
ਵੱਛੀ ਚੰਗੀ ਬਹੁਤ ਆ ਹਨਾ ਬਾਈ? ਮੰਨ ਲਾ ਸਿੰਪਲ ਹੀ ਆ ਹਨਾ। ਕਿ ਜੇ ਨਵਾਈ ਜਾਂਦੀ ਜੱਚ ਤਾਂ ਬਹੁਤ ਬਣਨੀ।
ਇਹ ਤਾਂ ਬਾਈ ਯਾਰ ਜਗਣੀ ਸੀ ਇਹ ਤਾਂ ਵੱਛੀ।
ਵੀਰੇ ਕਿੰਨੇ ਦੀ ਦੇ ਦਈਏ ਯਾਰ?
ਇਹ ਰੇਟ ਬਾਈ ਫੋਨ ਤੇ ਕਰਾਂਗੇ।
ਓਕੇ ਠੀਕ ਆ। ਤੇ ਇੱਕ ਮਹੀਨਿਆਂ ਦਾ ਪਤਾ ਕਿੰਨੇ ਮਹੀਨਿਆਂ ਦੀ ਏਜ ਹੋਊਗੀ ਇਹਦੀ?
ਇਹ ਬਾਈ ਹੋਊਗੀ 12-13 ਮਹੀਨੇ ਦੀ ਬਾਈ।
12-13 ਮਹੀਨਿਆਂ ਦੀ ਹੈ।
ਹਾਂ, ਕੱਚੇ ਦੰਦ ਹੀ ਹੈ ਖੀਰੇ।
ਠੀਕ, ਮੰਨ ਲਾ ਕਹਿਣ ਤੋਂ ਭਾਵੇਂ 4 ਕੁ ਮਹੀਨੇ ਸਾਂਭ ਕੇ ਵੱਛੀ ਟਿਕਾਣੇ ਦੀ ਗਾਂ।
ਹਾਂ, ਟਿਕਾਣੇ ਦੀ ਵੱਛੀ ਹੈ ਬਾਈ।
ਤੋਰੀ ਵੀਰੇ ਕੱਢੀ ਬਾਹਰੋਂ ਮਾੜਾ ਜਿਹਾ। ਲੈ ਵੀ ਮਿੱਤਰੋ, ਚਿੱਟੇ ਰੰਗ ਦੇ ਵਿੱਚ ਤੇ ਕਾਲੇ ਕੰਨਾਂ ਵਾਲੀ ਬਰੀਡ ਵਾਲੀ ਜਾਤ ਵਾਲੀ ਨਸਲ ਵਾਲੀ ਵੱਛੀ ਲੈ ਕੇ ਆ ਗਿਆ, ਕਿਉਂਕਿ ਇਹ ਵੱਛੀਆਂ ਬਹੁਤ ਘੱਟ ਮੱਥੇ ਲੱਗਦੀਆਂ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਮੋੜ ਲਿਆ ਵੀਰੇ। ਬਰੀਕੀ ਬਰੂਕੀ ਵੱਛੀ ਦੇ ਵਿੱਚ ਬਹੁਤ ਚੰਗੀ ਆ ਮਿੱਤਰੋ। ਜਦੋਂ ਟਿਕਾਣੇ ਤੇ ਗਾਂ ਤਿਆਰ ਹੋਈ ਨਾ, ਯਕੀਨ ਕਰਿਓ ਤੁਸੀਂ ਵੀ ਕਿੰਨੇ ਦੀ ਵਿਕਣਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਇਹ ਕਿੰਨੇ ਦੀਆਂ ਵਿਕਦੀਆਂ ਤੇ ਕੀ ਇਹਨਾਂ ਦੀ ਤਿਆਰੀ ਹੁੰਦੀ ਆ, ਕਿਉਂਕਿ ਇਹਦਾ ਪਤਾ ਤਾਂ ਨਹੀਂ ਪ੍ਰੋਪਰ, ਪਰ ਡੈਨਮਾਰਕ ਦੇ ਸੀਮਨ ਦੇ ਵਿੱਚੋਂ ਆ ਜਾਂਦੀਆਂ ਇਹ। ਇਹਨਾਂ ਦੇ ਜਿਹੜੇ ਕੰਨ ਕਾਲੇ ਹੋਣਗੇ, ਚਿੱਟੇ ਮੱਥੇ ਦੇ ਵਿੱਚ ਸਪੇਸ ਹੋਊਗਾ, ਗੁਲਾਬੀ ਚਮੜੀ ਦੇ ਵਿੱਚ ਹੋਣਗੀਆਂ, ਜਿਹੜੀ ਅੱਖਾਂ ਦੀ ਬਣਾਵਟ ਹੁੰਦੀ ਆ ਉਹ ਇਹਨਾਂ ਦੀ ਗੋਲ ਹੁੰਦੀ ਆ। ਤੇ ਹਮੇਸ਼ਾ ਨੋਟ ਰੱਖਿਓ, ਇਹਨਾਂ ਨਹੀਂ ਪਤਾ ਹੁਣ ਨੰਬਰ ਕਿਹੜੇ ਦੀ ਆ ਕਿਹੜੇ ਦੀ ਨਹੀਂ, ਪਰ ਡੈਨਮਾਰਕ ਦੇ ਵਿੱਚ ਜ਼ਿਆਦਾ ਆਉਂਦੀ ਆ ਨਸਲ ਮਿੱਤਰੋ। ਬਹੁਤ ਸੋਹਣੀ ਵੱਛੀ ਆ, ਸਿੰਪਲ ਜਿਵੇਂ ਪਸ਼ੂ ਖੜੇ ਹੁੰਦੇ ਉਸੇ ਤਰ੍ਹਾਂ ਹੀ ਵਿਖਾਈ ਆ। ਆ ਵੀਰੇ 2 ਨੰਬਰ ਵਾਲੀ ਵੱਛੀ ਬਾਈ।
ਇਹ ਵੀ ਦੰਦੋਂ ਖੀਰੀ ਆ ਬਾਈ।
ਅੱਛਾ, ਕੱਦ ਕੁੱਦ ਬਹੁਤ ਆ ਯਾਰ ਹਨਾ।
ਹਾਂ, ਇਹਦਾ ਬਾਈ ਲਿੱਸੀ ਕਰਕੇ ਆ ਥੋੜੀ ਲੱਗਦੀ।
ਤੇ ਇਹ ਵੀਰੇ ਕਿੰਨੇ ਦੀ ਦੇ ਦਿਆਂਗੇ ਯਾਰ ਮਾਨ ਤਾਨ ਨਾਲ ਜਿਸ ਨੂੰ?
ਇਹ 20,000 ਦੀ ਦੇ ਦਿਆਂਗੇ ਬਾਈ, ਕਰ ਦਿਆਂਗੇ ਬਾਈ ਮਾੜੀ ਮੋਟੀ।
ਠੀਕ ਆ ਵੀਰੇ। ਬਣੀ ਬੁਣੀ ਤਾਂ ਨਹੀਂ ਕੋਈ ਹਜੇ ਵੀਰੇ?
ਹੈਂ, ਬਣੀ ਬੁਣੀ ਦਾ ਕਹਿ ਨਹੀਂ ਸਕਦੇ ਬਾਈ ਯਾਰ ਕੋਈ ਨਾ।
ਬਣੀ ਬੁਣੀ ਪਤਾ ਨਹੀਂ ਕੁਛ ਹੈ। ਠੀਕ ਹੈ, ਕੱਢੀ ਬਾਹਰੋਂ ਵੀਰੇ। ਦੰਦ ਵਿਖਾ ਲੂਗੇ ਆ ਵੀਰੇ?
ਹਾਂ ਬਾਈ ਚੱਲ।
ਦੰਦ ਵਿਖਾ ਦੇ ਮਾੜੇ ਜਿਹੇ ਵੀਰੇ ਯਾਰ। ਲੈ ਵੀ ਮਿੱਤਰੋ, ਇਹ ਦੰਦੋਂ ਖੀਰੀ ਆਉਂਦਾ ਤਾਂ ਆਪਾਂ ਨੂੰ ਪਤਾ ਹੀ ਲੱਗੀ ਜਾਂਦਾ। ਠੀਕ ਆ, ਓਕੇ। ਇਹ ਹਜੇ ਮੇਰਾ ਮਨ ਕਹਿੰਦਾ ਵੀ 5 ਮਹੀਨੇ 4 ਨਹੀਂ ਦੁੰਦੀ ਹੁੰਦੀ ਹੈ ਨਾ।
ਹਾਂ, ਇਹਦਾ ਥੋੜੀ ਲਿੱਸੀ ਲਿੱਸੀ ਆ।
ਲੈ ਵੀ ਮਿੱਤਰੋ, ਕੱਲੀ ਭਰਨ ਵਾਲੀ ਆ ਨਾ।
ਭਰਨ ਵਾਲੀ, ਹਾਂ।
ਵੀ ਜੇ ਤੁਸੀਂ ਖਰੀਦ ਲਈ ਤੇ ਨਾਲ ਦੋ ਬੋਰੀਆਂ ਫੀਡ ਦੀਆਂ ਜ਼ਰੂਰ ਲੈ ਜਿਆ ਜੇ ਇਹਦੇ ਵਾਸਤੇ, ਤੇ ਦੋ ਬੋਰੀਆਂ ਖਵਾ ਕੇ ਵੱਛੀ ਨੇ ਹੱਥ ਨਹੀਂ ਧਰਾਉਣਾ ਤੇ ਟੀਕਾ ਲੈ ਲੈਣਾ, ਕਿਉਂਕਿ ਕੱਦ ਪੂਰਾ ਵਾ, ਵਜਨ ਪੂਰਾ ਵਾ, ਬਸ ਸਾਂਭ ਅਕਰੀ ਕਰਨ ਵਾਲੀ ਆ ਕਰਮ ਵਾਲੀ ਦੀ। 2 ਕੁ ਮਹੀਨੇ ਟਿਕਾ ਕੇ ਵੱਛੀ ਇਹ ਵੀ ਚੰਗੀ ਆ। ਉਹਦਾ ਮੁੱਲ 20,000 ਰੁਪਿਆ ਵਾ, ਉਹਦਾ ਫੋਨ ਤੇ ਕਰੂਗਾ ਬਾਈ। ਇਹ ਦੋ ਜਾਨਵਰ ਸੀ ਬਾਈ ਦੇ ਪਿੰਡ ਡੱਗੂ ਰਮਾਣੇ ਦੇ ਵਿੱਚੋਂ ਕਵਰ ਕੀਤੇ ਆ। ਲੈ ਵੀ ਵੀਰੇ, ਨੰਬਰ ਦੱਸੀ ਮਾੜਾ ਜਿਹਾ ਆਪਣਾ ਬਾਈ।
99155
ਜੀ।
13630।
9915513630।
ਹਾਂ।
9915513630, 9915513630 ਬਾਈ ਦਾ ਫੋਨ ਨੰਬਰ ਆ, ਇਸ ਨੰਬਰ ਤੇ ਕਰਨੀ ਹੈ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ, ਪਿੰਡ ਡੱਗੂ ਰਮਾਣਾ।